ਜ਼ਿਲ੍ਹਾ ਫਰੋਜ਼ਪੁਰ ਦੇ ਪਿੰਡ ਸਤੀਏ ਵਾਲਾ ਵਿੱਚ ਇੱਕ ਤੇਜ਼ ਰਫ਼ਤਾਰ ਸਕੋਰਪਿਓ ਗੱਡੀ ਦਾ ਸੰਤੋਲਨ ਵਿਗੜਨ ਕਾਰਨ ਦਰਖਤ ਨਾਲ ਭਿਆਨਕ ਟੱਕਰ ਹੋਈ ਹੈ ਜਿਸ ਦੀ ਲਾਈਵ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ ਸੀਸੀਟੀਵੀ ਵੀਡੀਓ ਵਿੱਚ ਨਜ਼ਰ ਆਇਆ ਕਿ ਕਿਵੇਂ ਤੇਜ਼ ਰਫਤਾਰ ਸਕੋਰਪੀਓ ਗੱਡੀ ਦਾ ਸੰਤੋਲਨ ਵਿਗੜਨ ਤੇ ਉਹ ਦਰਖਤ ਦੇ ਨਾਲ ਜਾ ਟਕਰਾਈ ਜਿਸ ਵਿੱਚ ਦੋ ਨੌਜਵਾਨ ਜ਼ਖਮੀ ਹੋਏ ਨੇ ਤੇ ਲੋਕਾਂ ਨੇ ਉਹਨਾਂ ਨੂੰ ਬਾਹਰ ਕੱਢਿਆ ਵੀਡੀਓ ਵਿੱਚ ਇਹ ਵੀ ਦੇਖ ਰਿਹਾ ਹੈ ਕਿ ਗੱਡੀ ਜੋ ਨੌਜਵਾਨ ਚਲਾ ਰਿਹਾ ਸੀ ਟੱਕਰ ਹੋਣ ਤੇ ਉਹ ਸ਼ੀਸ਼ੇ ਤੋਂ ਬਾਹਰ ਆ ਗਿਆ ਤੇ ਦੂਜੇ ਨੌਜਵਾਨ ਨੂੰ ਲੋਕਾਂ ਨੇ ਕਾਫੀ ਫੀ ਮੁਸ਼ਕਲ ਤੋਂ ਬਾਅਦ ਕੱਢਿਆ ਹੈ ਸਥਾਨਕ ਰਹਿਣ ਵਾਲਿਆਂ ਲੋਕਾਂ ਨੇ ਦੱਸਿਆ ਕਿ ਹਾਦਸਾ ਬਹੁਤ ਭਿਆਨਕ ਸੀ ਜਿਸ ਵਿੱਚ ਦੋ ਨੌਜਵਾਨ ਜ਼ਖਮੀ ਹੋਏ ਨੇ ਅਤੇ ਜੋ ਜ਼ੇਰੇ ਇਲਾਜ ਹਸਪਤਾਲ ਵਿੱਚ ਦਾਖਲ ਨੇ ਜੀ ਉਹ ਐਕਸੀਡੈਂਟ ਵੀ ਹੋਇਆ ਪਈ ਇਹ ਸਰ ਸਤੀਏ ਵਾਲਾ ਚੌਕ ਹੈ ਜੀ ਇਹ ਆਪਣੀ ਕਲੋਨੀ ਹੈ ਗਿਲਕੋ ਵਿਊ ਤੇ ਇਧਰੋਂ ਵਜੀਦਪੁਰੋਂ ਵੱਲੋਂ ਆਪਣਾ ਸਾਧਨ ਆਉਂਦੇ ਆ ਇੱਕ ਗੱਡੀ ਸਕਾਰਪਿਓ ਆਈ ਸੀ ਜਦੋਂ ਆਈਏ ਤੇ ਇਸ ਨਿਮ ਦੇ ਨਾਲ ਟਕਰਾਈ ਹੈ ਜੀ ਇਸ ਨਿਯਮ ਦੇ ਨਾਲ ਟਕਰਾਨ ਦੇ ਨਾਲ ਜਿਹੜੇ ਸੀ ਉਹ ਸਵਾਰੀਆਂ ਵੇਖਿਆ ਅਸੀਂ ਜਦੋਂ ਆ ਕੇ ਸੰਭਾਲਿਆ ਤੇ ਮੁੰਡਾ ਜਿਹੜਾ ਸੀ ਉਹ ਸੀਸੇ ਵਿੱਚੋਂ ਬਾਹਰ ਆ ਰਿਹਾ ਸੀ ਤੇ ਉਹ ਸਹੀ ਸੀ ਯਾਨੀ ਕਿ ਕੁਝ ਟਾਈਮ ਦੇ ਵਿੱਚ ਉਹ ਬਾਹਰ ਆ ਕੇ ਬੈਠ ਗਿਆ ਦੂਸਰਾ ਮੁੰਡਾ ਜਿਹੜਾ ਥੋੜਾ ਜਿਹਾ ਉਹਨੂੰ ਚੋਟ ਲੱਗੀ ਸੀ ਪਰ ਉਹ ਸਾਰਿਆਂ ਨੇ ਰਲ ਕੇ ਉਹਨੂੰ ਵੀ ਉਹਨੂੰ ਕੱਢ ਲਿਆ ਲੇਕਿਨ ਇੱਕ ਬੜੀ ਵੱਡੀ ਅੰਦਰ ਚ ਗੱਲ ਹੋਈ ਕਿ ਜਿਹੜੇ ਸਾਹਮਣੇ ਗੱਡੀ ਖੜੀ ਸੀ ਇਹ ਨਿਮ ਨਾ ਹੁੰਦੀ ਤੇ ਉਹ ਗੱਡੀ ਦੇ ਨਾਲ ਉਹ ਗੱਡੀ ਟਕਰਾ ਕੇ ਉਹ ਦੋ ਸ਼ਖਸ ਉਹਦੇ ਵਿੱਚ ਸਨ ਤੇ ਉਹਨਾਂ ਦਾ ਜਾਨੀ ਮਤਲਬ ਨੁਕਸਾਨ ਜ਼ਿਆਦਾ ਹੋ ਸਕਦਾ ਸੀ ਕਿ ਨੇਮ ਦੇ ਕਰਕੇ ਜ ਨੁਕਸਾਨ ਹੁਣੋ ਕਾਫੀ ਬਚ ਗਿਆ ਗੱਡੀ ਜਰੂਰ ਡੈਮੇਜ ਹੋ ਗਈ ਹੈ ਪਰ ਜਾਨੀ ਇਹਨਾਂ ਨੁਕਸਾਨ ਨਹੀਂ ਹੋਇਆ ਦੋ ਜਣੇ ਟ੍ਰਾਇਲ ਹੋਏ ਜਾਂਦੇ ਹਾਂਜੀ ਹਾਂਜੀ ਦੋ ਜਣੇ ਘੇਲ ਹੋਏ ਆ ਜੀ ਇਹਦੇ ਵਿੱਚ ਤਾਂ ਲੋਕਾਂ ਦੇ ਫਿਰ ਬਾਹਰ ਕੱਢਿਆ ਉਹਨਾਂ ਨੂੰ ਹਾਂਜੀ ਹਾਂਜੀ ਲੋਕਲ ਜੇ ਲੋਕਲ ਸੀ ਉਹ ਵੀ ਨਾਲੋਂ ਨਾਲ ਹੀ ਤੋਂ ਰੋਡ ਚੱਲਦਾ ਹੈ ਜੀ ਜਿੰਨਾ ਵੀ ਦੇਖਿਆ ਨਾਲੋਂ ਨਾਲ ਆ ਗਏ ਔਰ ਨਾਲੋਂ ਨਾਲ ਹੀ ਉਹਨਾਂ ਨੂੰ ਕੱਢ ਲਿਆ ਜਿਹੜਾ ਪਹਿਲਾ ਮੁੰਡਾ ਸੀ ਉਹ ਤਾਂ ਵੈਸੇ ਸੀਸੇ ਵਿੱਚ ਹੀ ਉੱਛਲ ਕੇ ਬਾਹਰ ਆ ਗਿਆ ਸੀ ਤੇ ਉਹ ਸਹੀ ਸੀ ਉਹਨੂੰ ਫਿਰ ਇੱਥੇ ਬਿਠਾ ਕੇ ਪਾਣੀ ਪੂਣੀ ਪਿਲਾਇਆ ਉਹ ਹੋਛਵਾ ਦੇ ਪੂਰਾ ਸੀ ਜਿਹੜਾ ਦੂਸਰਾ ਮੁੰਡਾ ਸੀ ਉਹ ਕੁਛ ਟਾਈਮ ਪੇ ਹੋਸ਼ ਹੋਇਆ ਫਿਰ ਉਹਨੂੰ ਵੀ ਥੋੜੀ ਜਿਹੀ ਹੋਸ਼ ਆ ਗਈ ਹੈ ਤੇ ਉਹਨੂੰ ਫਿਰ ਕਟਰ ਨਾਲ ਕੱਟ ਕੇ ਉਹ ਨੱਕ ਤੱਕੀ ਜੀ ਉਹਨੂੰ ਵੀ ਸੇਫਲੀ ਬਾਹਰ ਕੱਢ ਕੇ ਤੇ ਫਿਰ ਇੱਥੋਂ ਲੈ ਗਏ ਸੀ ਹਸਪੀਟਲ ਤੇ ਗੱਡੀ ਵੀ ਲੈ ਗਏ ਸੀ ਸਰ ਕੀ ਨਾਮ ਹੈ ਤੁਹਾਡੇ ਸਰ ਮੇਰਾ ਨਾਮ ਸਰ ਮੁਖਤਿਆਰ ਸਿੰਘ ਹੈ ਜੀ